ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਪਹੁੰਚੇ ਹੋਏ ਆ ਚੌਧਰੀ ਸਾਹਿਬ ਦੀ ਦੁਕਾਨ ਤੇ, ਜਿੱਥੇ ਤੁਸੀਂ ਅੱਗੇ ਦੇਖੇ ਹੀ ਆ ਕਈ ਵਲੌਗ, ਜਿੱਥੋਂ ਆਪਾਂ ਕੱਪੜੇ ਲੈਂਦੇ ਆ, ਹਨਾ। ਤੇ ਅੱਜ ਕੋਈ ਖਾਸ ਰੀਜ਼ਨ ਆ ਉਰੇ ਆਉਣ ਦਾ। ਖਾਸ ਰੀਜ਼ਨ ਇਦਾਂ ਜੀ ਵੀ ਬਾਈ ਦਾ ਹੈਗਾ ਬਰਥਡੇ, ਤੁਹਾਨੂੰ ਪਤਾ ਹੀ ਆ, ਹਨਾ। ਸੋ ਬਾਈ ਵਾਸਤੇ ਆਏ ਆ ਜੀ ਗਿਫਟ ਲੈਣ, ਹਨਾ। ਬਾਈ ਨੂੰ ਤਾਂ ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ ਵੀ ਗਿਫਟ ਲੈਣ ਗਏ। ਨਹੀਂ ਉਹਨੇ ਕਹੀ ਜਾਣਾ, ਯਾਰ ਛੱਡੋ ਪਰਾਂ, ਕਿਆ ਗਿਫਟਾਂ ਨੂੰ ਉੱਥੇ, ਹਨਾ। ਤੇ ਫੈਮਿਲੀ ਵਾਲਾ ਬੰਦਾ ਭਾਈ ਕਹਿੰਦਾ ਹੀ ਹੁੰਦਾ ਵੀ ਚੱਲ ਘਰ ਚੋਂ ਕਿਆ ਗਿਫਟ ਲੈਣਾ, ਪਰ ਨਹੀਂ, ਜਿਹੜਾ ਰੂਲ ਆ ਰੂਲ ਆ, ਹਨਾ। ਗਿਫਟ ਤਾਂ ਦੇਣਾ ਬਣਦਾ ਹੀ ਆ। ਮੈਂ ਅੱਜ ਭਾਈ ਸਵੇਰ ਦਾ ਕਿਤੇ ਗਿਆ ਹੋਇਆ ਤਾ ਜੀ ਬਾਹਰ, ਹਾਲਤ ਥੋੜ੍ਹੀ ਜਿਹੀ ਹੈਗੀ ਆ, ਦਸਤਾਰ ਥੋੜ੍ਹੀ ਜਿਹੀ ਹਿੱਲੀ ਵੀ ਉਹ ਅੱਜ, ਪਰ ਚਲੋ ਕੋਈ ਗੱਲ ਨਹੀਂ, ਸਵੇਰ ਵਾਲੀ ਵਰਦੀ 'ਚ ਫਿਰ ਰਹੇ ਆ ਜੀ, ਦੁੱਧ ਵਾਲੀ 'ਚ, ਹਨਾ। ਤੇ ਭਾਈ ਨਾਲ ਮੰਮੀ ਆਏ ਆ ਤੇ ਭਾਬੀ ਜੀ ਆਏ ਆ, ਤੇ ਮਿਲੋ ਪਹਿਲਾਂ ਤਾਂ ਇੱਧਰ ਇਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉੱਧਰ ਭਾਈ ਭਾਬੀ, ਮੈਂ ਉੱਧਰ ਨੂੰ ਲੈ ਚੱਲਿਆ ਤਾ ਕੈਮਰਾ। ਤੇ ਹੁਣ ਕਰਦੇ ਆ ਬਾਈ ਜੋਗੀ ਸ਼ਾਪਿੰਗ। ਲੈਣਾ, ਇੱਕ ਮਿੰਟ ਪਹਿਲਾਂ ਹੁਣ ਬੈਕ ਕੈਮਰਾ ਘੁਮਾ ਲਈਏ। ਲੈਣਾ ਕਿਆ ਕਿਆ ਹੈ ਮੰਮੀ ਹੁਣ ਬਾਈ ਜੋਗਾ?
ਉਹ ਜੋਗ ਲੈਣੀਆਂ ਟੀ-ਸ਼ਰਟਾਂ।
ਹਾਂ, ਟੀ-ਸ਼ਰਟਾਂ।
ਔਰ ਲੋਅਰਾਂ।
ਟੀ-ਸ਼ਰਟ ਲੈਣੀ ਕਿ ਸ਼ਰਟ ਲੈਣੀ ਆ?
T-shirt.
T-shirt.
T-shirt ਇੱਕ ਦੋ?
ਮੈਂ ਟੀ-ਸ਼ਰਟ ਲੋਅਰ ਦੇਖ ਲੈਂਦੀ ਆ, ਤੁਸੀਂ ਦੇਖ ਲਓ ਕਿਆ ਲੈਣਾ।
ਟੀ-ਸ਼ਰਟ ਔਰ ਲੋਅਰ, ਤੇ ਮੈਂ ਵੀ ਫਿਰ ਲੋਅਰ ਹੀ ਦੇਖ ਲੂੰਗਾ।
ਲੋਅਰ ਹੀ ਦੇਖ ਲੈ ਫਿਰ।
ਹਨਾ?
ਕੱਪੜੇ ਤੇ ਜਿੰਨੇ ਘਰ ਚ ਹੋਣ ਉਨੇ ਥੋੜੇ।
ਵੈਸੇ ਸਿਆਲੇ ਵਾਲੇ ਕੱਪੜੇ ਵੀ ਵਾਲਾ ਫੰਕਸ਼ਨ ਵੀ ਆ ਜਾਣਾ ਸਾਨੂੰ।
ਸਿਆਲ ਵਾਲਾ ਤਾਂ ਹਜੇ ਥੋੜਾ ਜਿਹਾ ਦੂਰ ਆ।
ਇੰਨਾ ਵੀ ਨਹੀਂ ਹੈਗਾ। ਅਕਤੂਬਰ ਆ।
ਨਹੀਂ, ਉਹ ਤਾਂ ਚਲੋ ਆ ਜਾਣਾ ਤੇ ਪਰ ਹੁਣ ਕੱਪੜੇ ਫਿਲਹਾਲ ਹਜੇ ਗਰਮੀਆਂ ਦੇ ਦੇਖ ਲੈਂਦੇ। ਹਜੇ ਤਾਂ ਡੇਢ ਦੋ, ਡੇਢ ਦੋ ਮਹੀਨੇ ਮੰਮੀ ਹਜੇ ਤਾਂ ਪਈ ਜਾਣੇ ਕੱਪੜੇ, ਹਨਾ?
ਹਜੇ ਤਾਂ ਹੈਗੀ ਆ। ਹੋਰ, ਹੋਰ।
ਅਕਤੂਬਰ ਸਾਰਾ ਪਈ ਜਾਂਦਾ।
ਹਾਂ, ਤੇ ਹੁਣ ਲਓ ਜੀ, ਵੀਡੀਓ ਸਾਡੀ ਹੋ ਗਈ ਸਟਾਰਟ, ਸਾਡਾ ਮਨ
ਇਹ ਵੀ ਹੋ ਗਿਆ ਸ਼ੁਰੂ।
ਇਹ ਵੀ ਹੋ ਗਿਆ ਸਟਾਰਟ।
ਇਹਦਾ ਬਾਜਾ ਸ਼ੁਰੂ ਹੋ ਗਿਆ ਬਸ।
ਇਹ ਹੁਣ ਸਾਰੀ ਵੀਡੀਓ 'ਚ ਕੱਲੇ ਨੇ ਹੀ ਖੌਰੂ ਪਾਈ ਰੱਖਣਾ। ਤੇ
ਬਹੁਤ ਸੋਹਣਾ ਖੇਲਣ ਲੱਗਿਆ ਵਾ ਸੀਗਾ, ਹੁਣ ਲੱਗ ਪਿਆ ਸ਼ੁਰੂ।
ਹੁਣ ਹੋ ਗਿਆ ਸ਼ੁਰੂ, ਬਸ ਇਹਨੂੰ ਪਤਾ ਵੀਡੀਓ ਦਾ ਟਾਈਮ ਹੋ ਗਿਆ। ਅਸੀਂ ਥੋੜੇ ਜਿਹੇ ਹੋ ਗਏ ਜੀ ਲੇਟ, ਕਸਟਮਰ ਹੋਰ ਆਏ ਵੇ ਤੇ ਅਸੀਂ ਤਾਂ ਕਰਕੇ ਬੈਠ ਗਏ ਵੀ ਚਲੋ ਰੁਕ ਜਾਂਦੇ ਆ ਜੇ। ਤੇ ਨੂਰ ਸਾਡੀ ਬੈਠੀ ਉਧਰ ਫੋਨ ਪਰ। ਨੂਰੂ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਮਿਲੋ ਜੀ ਚੌਧਰੀ ਸਾਹਿਬ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਚੌਧਰੀ ਸਾਹਿਬ?
ਵਧੀਆ।
ਹੈ ਬਾਈ?
ਹਾਂਜੀ, ਹਾਂਜੀ।
ਚਲੋ ਵਧੀਆ। ਸਾਡੇ ਤਾਂ ਦੇਖ ਲਓ ਨਿਆਣੇ ਵੀ ਟ੍ਰੇਨਡ ਹੋਏ ਵੇ।
ਹਾਂਜੀ, ਹਾਂਜੀ। ਦੱਸੋ ਭਾਜੀ, ਕਿਆ ਸੇਵਾ ਕਰੀਏ ਤੁਹਾਡੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੇਵਾ ਚੌਧਰੀ ਸਾਹਿਬ ਹੈਗੀ ਏਦਾਂ।
ਹਾਂਜੀ।
ਹੁਣ ਸਿਆਲ ਵਾਲਾ ਆ ਗਿਆ ਮਾਲ ਕਿ ਨਹੀਂ?
ਭਾਈ, ਸਿਆਲ ਵਾਲਾ ਬਸ ਨੈਕਸਟ ਵੀਕ ਤੱਕ ਆ ਜਾਣਾ ਹੈ ਜੀ।
ਅੱਛਾ, ਹਫ਼ਤੇ ਤੱਕ।
ਹਾਂਜੀ, ਹਫ਼ਤੇ ਤੱਕ।
ਚਲੋ ਸਿਆਲ ਵਾਲਾ ਆਪਾਂ ਹਜੇ ਕਰਨਾ ਵੀ ਕਿਆ, ਮਹੀਨਾ ਡੇਢ ਮਹੀਨਾ ਹਜੇ ਪਈ ਜਾਣੇ ਗਰਮੀ ਵਾਲੇ ਹੀ, ਹਨਾ?
ਇਹ ਤਾਂ ਹੈਗੀ ਗਰਮੀ।
ਤੁਸੀਂ ਸਾਨੂੰ ਐਂ ਕਰੋ ਫਿਰ, ਲੋਅਰ ਦਿਖਾ ਦਿਓ ਪਹਿਲਾਂ।
ਠੀਕ ਹੈ ਭਾਈ।
ਲੋਅਰਾਂ ਦਿਖਾ ਦਿਓ।
ਐਮ ਸਾਈਜ਼ ਹੀ ਦਿਖਾ ਦਵਾਂ ਨਾ ਭਾਜੀ?
ਐਮ ਸਾਈਜ਼, ਹਾਂ।
ਤੇ ਅੱਜ ਜਿਹੜਾ ਸਾਡਾ ਬਾਈ ਹੈ, ਛੋਟਾ ਬਾਈ, ਭੋਲਾ ਬਾਈ, ਉਹ ਕੈਮਰੇ ਮੂਹਰੇ ਥੋੜਾ ਜਿਹਾ ਖੁੱਲ ਕੇ ਬੋਲ ਲੈਂਦਾ ਏ।
ਛੋਟੇ ਵਾਲਾ ਅੱਜ ਉਹ ਅੱਜ ਉਹ ਗਿਆ ਵਾ।
ਆਹ ਚੌਧਰੀ ਸਾਹਿਬ ਥੋੜੇ ਜਿਹੇ ਭਾਈ ਇਹ ਘੱਟ ਆਉਂਦੇ ਕੈਮਰੇ ਮੂਹਰੇ।
ਇਹ ਨਵੇਂ ਆਰਟੀਕਲ ਆਏ ਜੀ ਸਾਰੇ ਆਰਮੀ ਪ੍ਰਿੰਟ ਦੇ ਵਿੱਚ।
ਤੇ ਲਓ ਜੀ, ਹੁਣ ਦੇਖਦੇ ਆ ਫਿਰ ਲੋਰਾਂ। ਇੱਧਰ ਸਾਡੇ ਭਾਈ ਮਿਲੋ ਛੋਟੂ ਨੂੰ। ਛੋਟੂ ਕਾਇਮ ਆ?
ਹਾਂਜੀ, ਵਧੀਆ।
ਅਸੀਂ ਛੋਟੂ ਸਪੈਸ਼ਲ ਫੋਨ ਕਰਕੇ ਬੁਲਾਇਆ ਸੀ ਤੈਨੂੰ ਵੀ ਬੰਦੇ ਨੂੰ ਬੁਲਾ ਯਾਰ ਸਾਡੇ ਨੂੰ, ਬਾਈ ਨੂੰ, ਤੇ ਕਿਉਂਕਿ ਫਿਰ ਅਸੀਂ ਕੈਮਰਾ ਵੀ ਫੜਾਉਣਾ ਹੁੰਦਾ।
ਹਾਂਜੀ। ਆਰਟੀਕਲ ਦੇਖੀ ਜਾਏ ਤੁਸੀਂ।
ਲਓ ਭਾਈ ਲੋਰਾਂ ਵਧੀਆ ਏ ਸਾਰਾ ਆਰਟੀਕਲ।
ਜਿਹਦਾ ਹੇਠਾਂ ਦੇ ਟਾਈਟ ਹੋ ਜਾਂਦੀ ਹੈ ਤੁਸੀਂ ਚਾਹ ਨਾਲ।
ਇਹ ਰਿਬ ਵਾਲੀ ਹੈ, ਇਹ ਟਾਈਟ ਹੋ ਜਾਣੀ। ਇਹ ਕਾਰਗੋ ਸਟਾਈਲ ਹੀ ਹੈ।
ਇਹ ਗੱਲ ਪਤਾ ਚੌਧਰੀ ਸਾਹਿਬ ਕਿਆ ਏ, ਉਹ ਬਾਈ ਥੋੜੀਆਂ ਜਿਹੀਆਂ ਨੈਰੋ ਪਾ ਕੇ ਖੁਸ਼ ਆ।
ਹਾਂਜੀ। ਭਾਜੀ, ਪਤਾ ਕੀ, ਨੈਰੋ ਮੈਂ ਕਰਾ ਦੂੰਗਾ। ਇਹ ਥੋੜੀ ਸਟੇਟ ਦੇ ਵਿੱਚ ਹੁਣ ਆਰਟੀਕਲ ਅੱਜ ਕੱਲ੍ਹ ਸਟੇਟ ਹੀ ਜ਼ਿਆਦਾ ਚੱਲਦਾ, ਹਾਂਜੀ,
ਹਾਂ, ਹੁਣ ਵੈਸੇ ਚੱਲਦਾ ਸਟੇਟ ਇਹ ਆ ਹਨਾ,
ਚੱਲਦਾ ਤਾਂ ਸਟੇਟ ਆ।
ਸਟੇਟ ਹੀ ਚੱਲਦਾ ਜ਼ਿਆਦਾ। ਹਾਂਜੀ, ਉਹ ਮੈਂ ਕੋਈ ਨਹੀਂ ਕਰਵਾ ਦੂੰਗਾ ਨੈਰੋ, ਥੋੜੀ ਕੰਫਰਟ।
ਨੈਰੋ ਚ ਉਹ ਤਾਂ ਚਲੋ ਹੋ ਜੂਗੀ। ਹਾਂ
ਹਾਂਜੀ, ਉਹ ਤਾਂ ਹੋ ਜੂਗੀ, ਟੈਨਸ਼ਨ ਨਾ ਲਓ।
ਹਾਂ, ਜਾਣੀ ਐ ਵੀ ਨਿਆਣੇ ਦੇ
ਹੂੰ ਹੂੰ ਹੂੰ
ਆ ਦੇਖੋ ਕੋਟਨ ਬੇਸ।
ਪਸੰਦ ਵੀ ਹੋਣੀ ਚਾਹੀਦੀ ਆ, ਉਹਨਾਂ ਨੂੰ ਪਸੰਦ ਇਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਉਹ ਥੋੜੀਆਂ ਜਿਹੀਆਂ ਨੈਰੋ ਪਾ ਕੇ ਹੀ ਖੁਸ਼ ਆ।
ਆਹ ਠੀਕ ਹੈ, ਵਧੀਆ ਨਿਕਲੀ।
ਇਹ ਫਿਰ ਪਹਿਲੀ
ਇਹ ਕੋਟਨ ਦੀ ਹੈ। ਹਾਂਜੀ,
ਹਾਂ।
ਦੂਈ ਵਰਗੀ ਇਹ ਜੀ ਹੈਗੀ ਆ।
ਅੱਛਾ।
ਹੈਗੀ ਆ ਇਹ।
ਆਹ ਨਵੇਂ ਆਰਟੀਕਲ ਆਏ ਸਾਰੇ। ਇਹਨੂੰ ਨੈਰੋ ਕਰਾਉਣ ਦੀ ਲੋੜ ਨਹੀਂ, ਇਹ ਤਾਂ ਆਪੇ ਹੀ ਬਣ ਕੇ ਨੈਰੋ ਬਣ ਜਾਣਾ।
ਹੂੰ।
ਇਹ ਸਾਰੇ ਫਰੈਸ਼ ਆਰਟੀਕਲ ਹੈ।
ਆ ਉਹ ਥੱਲੇ ਤੇ ਟਾਈਟ ਹੋ ਜਾਣੀ ਇਹ।
ਹਾਂਜੀ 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 ਇਹ ਕਾਰਗੋ ਸਟਾਈਲ ਹੈ, ਸਾਰੇ ਨਵੇਂ ਫਰੈਸ਼ ਆਰਟੀਕਲ ਹੈ।
ਹੂੰ ਉਹ ਥੋੜਾ ਜਿਹਾ ਮਤਲਬ ਦੂਜੀ ਜਿੱਦਾਂ ਲਾਸਟਿਕ ਨਹੀਂ ਹੁੰਦੀ ਥੱਲੇ ਲੱਗੀ ਹੋਈ, ਉਹ ਚੀਜ਼ ਤੇ
ਹਾਂਜੀ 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 ਉਹ ਰਿਬ ਵਾਲੇ ਭਾਜੀ, ਉਹ ਬਸ ਹੁਣ ਨੈਕਸਟ ਮੰਥ ਤੋਂ ਸ਼ੁਰੂ ਹੋ ਜਾਣੇ ਉਹ ਵੀ ਆਣੇ।
ਉਹ ਸਿਆਲ 'ਚ ਹੁੰਦੀਆਂ ਹਨਾ ਉਹ।
ਹਾਂਜੀ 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 ਹਾਂਜੀ
ਹਾਂ,
ਕੋਈ ਨਾ, ਉਹ ਆਪਾਂ ਗਾਂਹ ਲੈ ਜੂਗੇ।
ਉਹ ਜੋਗਰ ਸਟਾਈਲ ਹੁੰਦੀ ਹੈ।
ਉਹ ਗਾਹਾਂ ਲੈ ਜੂਗੇ, ਕੋਈ ਗੱਲ ਨਹੀਂ, ਗਾਹਾਂ ਲੈ ਜੂਗੇ,
ਹਾਂ।
ਤੁਸੀਂ ਆਰਟੀਕਲ ਚੈੱਕ ਕਰੋ ਪਹਿਲਾਂ,
ਹੱਦ ਹੋ ਗਈ।
ਕੋਈ ਕਹਿੰਦੀ ਆ।
ਤੇ ਸਟਾਕ ਭਾਈ ਬਥੇਰਾ ਚੌਧਰੀ ਸਾਹਿਬ ਕੋਲ, ਜਿੰਨਾ ਮਰਜ਼ੀ ਦੇਖੀ ਜਾਓ।
ਹੂੰ।
ਸਾਰੇ ਫਰੈਸ਼ ਆਰਟੀਕਲ ਹੋਣਗੇ ਜੀ।
ਹਾਂ ਦੇਖੋ ਭਾਈ,
ਆ ਜੇਬਾਂ ਵਾਲੀ ਠੀਕ ਲੱਗੂ ਨੂੰ।
ਮੈਂ ਤਾਂ ਠੀਕ ਹੀ ਆ।
ਵੈਸੇ ਮੰਮੀ ਚੱਲਦੀਆਂ ਇਹ ਅੱਜ ਕੱਲ।
ਅੱਜ ਕੱਲ੍ਹ ਚੱਲਦੀਆਂ ਹੀ ਆ।
ਜੇਬਾਂ ਦਾ ਫਾਇਦਾ ਤਾਂ ਹੈ ਨਹੀਂ, ਲਾਉਣਾ ਤਾਂ ਇਹਨਾਂ ਨੇ ਗੂਗਲ ਪੇ ਹੀ ਆ।
ਅੱਜ ਕੱਲ ਜੇਬਾਂ ਤਾਂ ਹੁਣ ਇੰਨੀਆਂ ਦਾ ਫਾਇਦਾ ਕੋਈ ਨਹੀਂ, ਸਹੀ ਗੱਲ ਆ।
ਹਾਂ।
ਪਰ ਗੂਗਲ ਪੇ ਵੀ ਹੁਣ ਜਿਹੜੇ ਹਿਸਾਬ ਨਾਲ ਚੌਧਰੀ ਸਾਹਿਬ ਕਹਿੰਦੇ ਸਕੰਜਾ ਲੱਗੇ ਕਸਣ ਉਹ ਹਨਾ।
ਹਾਂਜੀ ਹਾਂਜੀ ਲੱਗੇ ਜਾਣਾ ਭਾਜੀ, ਸਹੀ ਕਿਹਾ ਜੀ। ਹਾਂਜੀ,
ਹਾਂ, ਹੁਣ ਕਹਿੰਦੇ ਉਹ ਕਰ ਦੇਣਾ, ਨਹੀਂ
ਬੰਦ ਹੋ ਜਾਣੀ।
ਨਹੀਂ, ਚਾਰजेस ਵਗੈਰਾ ਪੈਣੇ ਸ਼ੁਰੂ ਹੋ ਜਾਣੇ
ਬੰਦ ਨਹੀਂ ਹੋਣਾ, ਚਾਰਜੇਸ ਲੱਗਣ ਲੱਗ ਜਾਣੇ।
ਜੇਬਾਂ ਹੈਗੀਆਂ, ਹੈਗੀਆਂ।
ਵੈਸੇ ਜੇ ਬੰਦ ਹੋ ਜਾਵੇ ਜ਼ਿਆਦਾ ਵਧੀਆ, ਸਾਡੇ ਵਰਗਿਆਂ ਨੂੰ ਥੋੜਾ ਬਹੁਤ ਫਾਇਦਾ ਪਤਾ ਲੱਗ ਜੂਗਾ।
ਗੂਗਲ ਪੇ ਤੇ। ਹਾਂਜੀ, ਕੈਸ਼ ਤਾਂ ਟਿਕਦਾ ਹੀ ਨਹੀਂ ਅੱਜ ਕੱਲ੍ਹ।
ਲੇਡੀਜ਼ ਨੂੰ ਤਾਂ ਬੰਦ ਹੋਏ ਵੇ ਦਾ ਹੀ ਫਾਇਦਾ ਹੈ, ਕਿਉਂਕਿ ਇਹਨਾਂ ਨੇ ਟਾਂਕਾ ਲਾਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਟਾਂਕਾ ਨਹੀਂ ਲਾਈਦਾ, ਇਹ ਕਹਿੰਦੇ ਪੈਸੇ ਹੈ ਨਹੀਂ, ਗੂਗਲ ਪੇ ਚ ਹੁੰਦੇ ਆ, ਫਿਰ ਸਾਨੂੰ ਪਤਾ ਲੱਗ ਜੂਗਾ ਵੀ ਤੁਹਾਡੇ ਕੋਲ
ਉਹ ਫਿਰ
ਹਾਂਜੀ ਹਾਂਜੀ
ਹੈਗੇ ਕਿ।
ਉਹੀ ਤਾਂ ਗੱਲ ਆ, ਫਿਰ ਜੇ ਬਟੂਏ 'ਚ ਹੋਣਗੇ ਟਾਂਕਾ ਲੱਗ ਜਾਂਦਾ ਹੈ।
ਹਾਂਜੀ
ਇਹ ਤਾਂ ਗੂਗਲ ਪੇ 'ਚ ਰੱਖਦੇ, ਫਿਰ ਟਾਂਕਾ ਨਹੀਂ ਲੱਗਦਾ।
ਗੂਗਲ ਪੇ ਚ ਟਾਂਕਾ।
ਪਰ ਸਾਨੂੰ ਵੀ ਫਾਇਦਾ ਥੋੜਾ ਜਿਹਾ ਗੂਗਲ ਪੇ ਦਾ।
ਨਾ ਇਹ ਨੰਬਰ ਦੱਸ ਦੇ ਫਿਰ।
ਹਾਂ
ਸਾਨੂੰ ਵੀ ਹੈਗਾ।
ਤੁਸੀਂ ਆਰਟੀਕਲ ਦੇਖੀ ਚਲੋ।
ਨਾ ਫਾਇਦਾ ਤਾਂ ਦੇਖੋ ਸਾਰੀ ਦੁਨੀਆ ਨੂੰ ਗੂਗਲ ਪੇ ਦਾ ਤਾਂ ਬਹੁਤ ਫਾਇਦਾ।
ਹਾਂਜੀ ਹਾਂਜੀ
ਆਹ ਵਾਲਾ ਕਲਰ ਉਦਾਂ ਬਹੁਤ ਸੋਹਣਾ ਹੈ ਚੌਧਰੀ ਸਾਹਿਬ।
ਬਹੁਤ ਵਧੀਆ।
ਆਹ ਹਾਂ, ਆਹ ਵੀ ਘੈਂਟ ਆ।
ਹੂੰ।
ਆਹ ਦੋ ਕਲਰ ਸੋਹਣੇ ਲੱਗਦੇ ਨਾ।
ਇਹ ਅਲੱਗ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਹੁਣ ਨਵੀਆਂ ਚੱਲਦੀਆਂ ਅੱਜ ਕੱਲ੍ਹ, ਉਹ ਚੀਜ਼ਾਂ ਆ ਇਹ।
ਆਹ ਕਲਰ ਵੀ, ਇੱਕ ਆ ਵੀ ਕਲਰ ਸੋਹਣਾ ਏ।
ਇਹ ਵੀ ਕਲਰ ਘੈਂਟ ਆ,
ਉਹ ਵੀ ਠੀਕ ਹੈ, ਇਹ ਫਿੱਕਾ ਜਿਹਾ ਹੋ ਜਾਣਾ ਨਾ ਫਿਰ।
ਇੱਕ ਆਹ ਬਲੈਕ ਕਲਰ ਵੀ ਹੈ ਜੀ ਇਹਦੇ ਵਿੱਚ।
ਉਹ
ਇਹ ਫਿੱਕਾ ਹੋ ਜਾਣਾ।
ਪਰ ਮੈਂ ਖੇਤਾਂ ਨੂੰ ਨਹੀਂ ਨਾ ਪਾ ਕੇ ਜਾਣ ਦੇਣਾ।
ਬਲੈਕ ਕਲਰ।
ਹਾਂ, ਫਿਰ ਉਹੀ ਹੈ, ਖੇਤਾਂ ਨੂੰ ਜਾਣਾ ਇਹਨੂੰ ਪਾ ਕੇ ਫਿਰ ਤੂੰ ਚੱਲ ਜੇ ਕਰਨਾ।
ਹਾਂ ਨਹੀਂ ਨਹੀਂ, ਚੱਲ ਖੇਤਾਂ ਨੂੰ ਵੀ ਜਦ ਹੁਣ
ਇੱਕ ਆਹ ਕਲਰ ਹੈ ਜੀ, ਚਾਰ ਕਲਰ ਹੈ ਇਹਦੇ ਵਿੱਚ।
ਇਹ ਤਾਂ ਆਪਾਂ
ਜਾਂ ਚੀਜ਼ ਲਏ ਲਈ ਆਪਾਂ ਕੰਮ, ਫੇਰ ਕੰਮ ਨੂੰ ਵੀ ਪੈ ਜਾਂਦੀ ਆ ਉੱਥੇ ਕਿਆ।
ਇੱਕ ਉਹ ਕਲਰ ਆ ਹਨਾ ਉਹਦੇ ਨਾਲ ਦੀ।
ਹਾਂਜੀ, ਇਹ ਅਲੱਗ ਆਰਟੀਕਲ ਹੈ।
ਠੀਕ ਹੈ।
ਪੰਜ ਕਲਰ ਹੈ।
ਪੰਜ ਕਲਰ ਆ ਭਾਈ। ਤੇ ਦੇਖੋ ਇਹਦੇ 'ਚ ਕੋਈ ਹੈ ਹੁਣ ਆਉਂਦੀ ਪਸੰਦ? ਕਲਰ ਤਾਂ ਵੈਸੇ ਸਾਰੀਆਂ ਹੀ ਵਧੀਆ ਏ ਭਾਈ।
ਕਲਰ ਤਾਂ ਸਾਰੇ ਹੀ ਠੀਕ ਲੱਗਦੇ ਆ।
ਹਨਾ, ਜਿੰਨੀਆਂ ਮਰਜ਼ੀ ਦੇਖੀ ਜਾਓ।
ਹੁਣ ਥੋੜੀ ਉਹ ਚਾਹੀਦਾ ਜਿਹੜਾ ਮਾੜਾ ਮੋਟਾ ਕਲਰ ਕਾਲਸ ਪਰੇ ਹੋਵੇ।
ਕਾਲਸ ਪਰ ਮੰਮੀ ਮੰਮੀ ਦੇ ਕਹਿਣ ਦਾ ਮਤਲਬ ਵੀ
ਵੀ ਜਿਸ ਤਰ੍ਹਾਂ ਦਾ ਇਹ ਫਿਰ ਹੁਣ ਕਈ ਵਾਰ ਖੇਤਾਂ ਨੂੰ,
ਇਹ ਥੋੜਾ ਡਾਰਕ ਕਲਰ।
ਹਾਂ, ਡਾਰਕ, ਜਿੱਦਾਂ ਕੰਮਕਾਰ ਮਾ ਵੀ ਮਾੜਾ ਮੋਟਾ ਪੈ ਜਵੇ, ਹਨਾ।
ਹਾਂਜੀ ਹਾਂਜੀ ਹਾਂਜੀ
ਖੇਤੀ ਆ, ਕਈ ਵਾਰ ਬੰਦਾ ਤਿਆਰ ਹੋਇਆ ਵਾ, ਖੇਤੀ ਨੂੰ ਚੱਲ ਜਾਂਦਾ ਖੇਤਾਂ ਨੂੰ, ਫਿਰ
ਹਾਂਜੀ ਹਾਂਜੀ।
ਖੇਤਾਂ ਨੂੰ ਚੱਲ ਜਾਂਦਾ, ਹਾਂ।
ਉੱਥੇ ਛੱਡਣ ਨੂੰ ਡਰ ਆ ਨਾ ਤੇਲ ਤੂਲ ਦਾ।
ਨਾਲੇ ਬਾਈ ਦੇ ਤਾਂ ਥੋੜਾ ਜਿਹਾ ਨੱਠ ਭੱਜ ਨੂੰ ਜ਼ਿਆਦਾ ਰਹਿੰਦੀ ਖੇਤਾਂ ਖੂਤਾਂ।
ਆਹ ਬਲੈਕ ਕਲਰ ਲੈ ਲਓ, ਸਭ ਤੋਂ ਬੈਸਟ ਹੈ ਜੀ ਇਹਨਾਂ ਵਾਸਤੇ।
ਇਹ ਵੈਸੇ ਉਹਦਾ ਬਾਈ ਦਾ ਇਹ ਨਹੀਂ ਪਤਾ ਵੀ ਉਹ ਪਾ ਲੂੰਗਾ ਕਿ ਨਹੀਂ, ਪਰ ਹੈ ਬਹੁਤ ਵਧੀਆ, ਅਲੱਗ ਜੀ ਚੀਜ਼ ਆ।
ਹਾਂ, ਇਹ ਥੋੜਾ ਸ਼ਾਈਨਿੰਗ ਕਰਦਾ।
ਸ਼ਾਈਨਿੰਗ ਜੀ, ਹਾਂ।
ਹੋ ਗਿਆ ਸ਼ੁਰੂ, ਹੋ ਗਿਆ ਤੂੰ, ਹੋ ਗਿਆ ਸ਼ੁਰੂ।
ਹੋਰ ਇਹਨੇ ਹੀ ਗਾਜਰਾਂ ਵੇਚੀਆਂ ਪਈਆਂ ਕੱਲੇ ਨੇ।
ਹੋਰ ਦੇਖ ਲੈਣੇ, ਨਹੀਂ ਤਾਂ ਆਹ ਆਪਸ਼ਨ ਚ ਕੱਢ ਆਹ ਦੋ ਆਪਸ਼ਨ ਚ ਕੱਢ ਲੈਣੇ ਨੂੰ ਆਪਾਂ ਲੈਣੇ ਨੂੰ।
ਹੋਰ ਦਿਖਾ ਦਿਓ ਚੌਧਰੀ ਸਾਹਿਬ। ਆਹ ਵਾਲੀਆਂ।
ਆਹ ਲਓ ਜਿਹੜੀ ਆਹ ਚੀਜ਼ ਆ ਜਿਹੜੀ ਵਾਸ਼ਿੰਗ ਦੇ ਵਿੱਚ, ਇਹ ਵੀ ਬਹੁਤ ਵਧੀਆ ਆਰਟੀਕਲ ਹੈ।
ਠੀਕ ਆ, ਲਓ ਜੀ, ਆਹ ਆਪਾਂ ਨੇ ਆਪਸ਼ਨ ਚ ਕੱਢ ਲਈਆਂ ਦੋ।
ਨਹੀਂ ਪਾਣੀ।
ਇਹ ਤਾਂ ਨਹੀਂ, ਇਹ ਮੈਂ ਲੈ ਗਿਆ ਵਾ ਪਹਿਲਾਂ, ਸੇਮ ਹੀ ਕੱਪੜਾ।
ਇੱਕ ਆਹ ਚੀਜ਼ ਹੈ ਪਲੇਨ ਦੇ ਵਿੱਚ, ਇੱਕ ਆਹ ਡਾਰਕ ਕਲਰ ਹੈ,
ਇਹ ਆ ਗਿਆ ਡਾਰਕ ਕਲਰ।
ਇਹ ਵੀ ਕਲਰ ਪਿਆਰਾ।
ਇਹਦੇ ਨਾਲ ਦੀ ਵੀ ਮੇਰੇ ਕੋਲ ਹੈਗੀ, ਉਹ ਵਾਈਟ ਕਲਰ ਆ। ਤੇ ਨਾਲ ਦੀ ਨਾਲ ਅਸੀਂ ਮਿਊਜ਼ਿਕ ਲਾਇਆ ਹੋਇਆ ਜੀ।
ਗੱਲ ਦੀ ਗੱਲ, ਮਿਊਜ਼ਿਕ ਸੁਣਨਾ, ਗੱਲ ਦੀ ਗੱਲ ਭਾਈ।
ਆ ਮਿਊਜ਼ਿਕ ਚੱਲ ਰਿਹਾ ਸਾਡਾ। ਉਹ ਤੇਰੀ ਮਿਊਜ਼ਿਕ ਤੇਜ਼ ਹੋ ਗਿਆ।
ਓਏ ਚਾਚੂ ਓਏ, ਚਾਚੀ ਕਾ ਬੁਲਾਓ, ਚਾਚੀ ਕਾ ਬੁਲਾਓ ਪੁੱਤ,
ਹਾਂ, ਕਿਆ
ਸ਼ੇੜੇ ਤੇ ਵਾਲੀਅਮ ਵੱਧਦਾ ਇਹਦਾ।
ਚਾਚੀ ਕਾ, ਚਾਚੀ ਕਾ ਬੁਲਾਓ, ਚਾਚੀ ਕਾ।
ਕਿਆ ਹੋ ਗਿਆ?
ਆ ਦੇਖੀ, ਬੁਲਾਓ ਚਾਚੀ ਕਾ।
ਹੌਲੀ ਹੌਲੀ ਲੱਗ ਜਾਣਾ ਇਹਨੇ ਵੀ ਬੁਲਾਉਣ।
ਬੁਲਾਉਂਦਾ ਏ ਵਿੱਚ ਤਾਂ।
ਹਾਂ, ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਚਾਚੀ ਕਾ ਬੁਲਾਓ, ਬੁਲਾਓ ਚਾਚੀ ਕਾ, ਚਾਚੀ ਕਾ। ਹੁਣ ਨਹੀਂ ਬੁਲਾਉਣੀ, ਕਹੇ ਤਾਂ ਨਹੀਂ ਬੁਲਾਉਣੀ।
ਉੱਪਰ ਮੱਥੇ ਮੱਥੇ ਨੂੰ ਲਾ ਦਿੰਦਾ ਹੱਥ ਚੱਕ ਕੇ।
ਐ ਕਰਕੇ ਲੈ ਜਾਂਦਾ ਐ
ਆ ਲੈ ਜਾਂਦਾ ਬਾਹਰ, ਰੋਣਾ ਸ਼ੁਰੂ ਹੋ ਗਿਆ।
ਚਲੋ ਦੇਖੋ ਦੇਖੋ ਫੇ ਭਾਈ,
ਇੱਕ ਆਹ ਕਲਰ ਆ।
ਦੇਖੋ ਹੁਣ ਕਰੋ ਸਿਲੈਕਟ। ਚੌਧਰੀ ਸਾਹਿਬ, ਹੁਣ ਫੁੱਲ ਆ, ਓਕੇ ਕੰਮ।
ਇਹਦੇ ਨਾਲ ਤਾਂ ਉਹ ਵੀ ਕਲਰ ਆ, ਉਹ ਵੀ
ਓਕੇ ਹੈ ਭਾਜੀ।
ਹੁਣ ਇਹਦੇ 'ਚ ਕਰੋ ਸਿਲੈਕਟ।
ਕਲਰ ਇੱਕ।
ਹਾਂਜੀ।
ਹਾਂ ਨਾ ਉੱਪਰ ਵਾਲਾ। ਆਹਾ ਆਹਾ ਆਹਾ, ਜਿੱਥੇ ਚੱਕਿਆ ਵਾ।
ਆਹ ਲਈ ਉਹੀ ਆਰਟੀਕਲ ਆ ਗਿਆ ਜੀ,
ਆਹਾ ਆਹਾ, ਹਾਂ।
ਹੈ
ਆਰਟੀਕਲ ਤੇ ਸੇਮ ਸੇਮ ਆ ਗਏ
ਇਹ ਤਾਂ ਠੀਕ ਤਾਂ ਲਾਪਰੀ ਤੇ ਇਹਦੇ ਨਾਲ ਤੇ ਤਾਂ ਇਹ ਇਹਦੇ ਨਾਲ ਤੇ ਤੁਸੀਂ ਉਹ ਲੈ ਲਓ।
ਮੈਂ ਤਾਂ ਹਰਾ ਵਾਲਾ ਦੇਣਾ, ਹਰਾ ਵਾਲਾ।
ਕਿਹੜਾ?
ਆਹ
ਆਹਾ, ਦੇਖ ਲਓ ਫੇ, ਆਹ ਠੀਕ ਆ।
ਆਹ ਦੇਖ ਲੈ, ਇੱਕ ਉਹ ਦੇਖ ਲੈ।
ਭਾਜੀ ਤੁਸੀਂ ਦੇਖੋ ਕਿਹੜਾ ਲੈਣਾ।
ਨਹੀਂ, ਮੈਂ ਹੁਣ ਆ ਵੀ ਵੈਸੇ ਠੀਕ ਆ, ਆ ਇੱਕ ਆਹ ਠੀਕ ਆ।
ਨਹੀਂ, ਮੈਂ ਉਹ ਜ਼ਿਆਦਾ ਉਹ ਫਿੱਕੀ ਜੀ ਹੈ ਫਿਰ ਇਹ।
ਕਿਹੜੀ?
ਨਹੀਂ, ਇਹਨਾਂ ਟੀ-ਸ਼ਰਟਾਂ
ਆਹ ਹਾਂ।
ਨਹੀਂ ਮੰਮੀ, ਇਹ ਚੀਜ਼ਾਂ ਹੁਣ ਚੱਲ ਰਹੀਆਂ ਅੱਜ ਕੱਲ।
ਦੇ ਨਾਲ ਫਿਰ ਉਹ ਕਰ
ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਜੀ ਆਰਟੀਕਲ।
ਹਾਂ, ਨਹੀਂ ਨਹੀਂ, ਹੁਣ ਲਿਬੜ ਯਾਰ ਚੀਜ਼, ਜੇ ਹੁਣ ਲੈ ਗਏ ਤਾਂ ਲਿਬੜਨੀ ਤਾਂ ਹੈਗੀ ਉਹ, ਜਾਂ ਪਾਉਣੀ ਆ ਚੀਜ਼।
ਮੜੀਆਂ ਮੋਟੀਆਂ ਤਾਂ ਲਿਬੜਦੀਆਂ ਹੀ ਆ, ਖੇਤਾਂ ਨੂੰ ਤਾਂ ਜਾਣਾ ਹੀ ਆ। ਮੰਮੀ ਦੂਈ ਤਰ੍ਹਾਂ ਕਹਿੰਦੇ ਆ ਨਾ, ਖੇਤਾਂ ਨੂੰ ਤਾਂ
ਹਾਂ, ਰੋਣੀ ਨਾ।
ਨਹੀਂ ਨਹੀਂ ਨਹੀਂ।
ਨੂਰੇ ਨੂਰੇ ਨੂਰੂ ਨੋ ਨੋ।
ਜਾਣਾ ਹੀ ਆ, ਲਿਬੜੀਆਂ ਮੜੀਆਂ ਤਾਂ।
ਤੇ ਇੱਕ ਆਹ ਲੈ ਲਓ ਚੌਧਰੀ ਸਾਹਿਬ, ਇਹਨੂੰ ਕੱਢ ਦੋ ਸਾਈਡ ਪਰ।
ਤੁਸੀਂ ਕਿਹੜੀ ਕਹਿੰਦੇ ਆ?
ਇਹ
ਇੱਕ ਜਾਂ ਪਲੇਨ ਚ ਦੇਖ ਲਓ ਜਾਂ ਤਾਂ ਜੇ ਡਾਰਕ
ਮਨਕੀਰਤ
ਇਹਦੇ ਨਾਲ ਯਾਰ ਸੇਮ ਸੇਮ ਆਹੀ ਕਲਰ ਹੈਗਾ ਮੇਰੇ ਕੋਲ।
ਕਲਰ। ਹਾਂ, ਹੈਗੀ ਹੈ ਸੇਮ।
ਹਾਂ, ਉਹ ਫਿਰ ਚੱਕਰ ਏਦਾਂ
ਇੱਧਰ ਹੋ
ਬਲੈਕ ਦੇ ਵਿੱਚ ਦੇਖ ਲਓ, ਇਹਦਾ ਫੋਰ ਐਵਰ ਹੈ।
ਬਲੈਕ।
ਬਲੈਕ
ਇਹਨੇ ਨਹੀਂ ਠੀਕ ਹੈਗਾ
ਬਲੈਕ ਵੀ ਹੈਗਾ ਮੈਂ ਕਹਿੰਦਾ ਯਾਰ।
ਇਹ ਵੀ ਅਲੱਗ ਜਿਹਾ ਕਲਰ ਹੈ।
ਇਹ ਥੋੜਾ ਜਿਹਾ ਜ਼ਿਆਦਾ।
ਫਿਰ ਆਹ ਨਹੀਂ ਦੇਖਣਾ? ਕਿਹੜਾ ਦੇਖਣਾ ਆਹ?
ਆ ਦੇਖੀ, ਆ ਦੇ।
ਇਹ ਦੇਖੋ, ਜੇ ਠੀਕ ਲੱਗਦਾ ਇਹ ਲੈ ਲਓ।
ਇਹ ਲੈ ਲਓ, ਜੇ ਨਾ ਠੀਕ ਲੱਗੂਗਾ ਫਿਰ ਤੁਸੀਂ ਚੇਂਜ ਕਰਕੇ ਲੈ ਜਿਓ।
ਆ ਚਲੋ, ਉਹ ਤਾਂ ਕੋਈ ਨਾ, ਇੱਕ ਦੋ ਦਿਨ ਚ, ਉਹ ਤਾਂ ਇੱਕ ਦੋ ਦਿਨ ਚ ਕਰ ਲਾਂਗੇ।
ਜੇ ਆਹ ਤੁਹਾਨੂੰ ਠੀਕ ਲੱਗਦਾ ਪਿਆ।
ਵੈਸੇ ਇਹ ਮੈਨੂੰ ਨਹੀਂ ਲੱਗਦਾ ਬਾਈ ਨੇ ਪਾਉਣੀ ਆ। ਉਹਨੇ ਕਹਿਣਾ ਯਾਰ, ਉਹਦਾ ਸੁਭਾਅ ਥੋੜਾ ਜਿਹਾ, ਉਹਨੇ ਕਹਿਣਾ ਯਾਰ ਇਹ ਤਾਂ ਭੜਕੀਲੀ ਜੀ।
ਉਹਨੇ ਕਹਿਣਾ ਕਿਤੇ ਉਹ ਲਿਬੜੀ ਵੀ ਲੱਗਦੀ, ਕਿਤੇ
ਇਹ ਜੀ ਜ਼ਿਆਦਾ ਪਸੰਦ ਕਰਦਾ ਇਹਨਾਂ ਵਿੱਚ।
ਆਹ ਚੀਜ਼ ਦੇਖ ਲਓ। ਆ ਵੀ ਕਲਰ ਪਿਆ।
ਇਹ ਨੈਰੋ ਤਾਂ ਹੋ ਜਾਣੀ ਆ ਚੌਧਰੀ ਸਾਹਿਬ, ਹਨਾ? ਆਹੋ, ਲਾਈਨਿੰਗ ਤਾਂ ਇੱਕ ਪਾਸੇ ਹੀ ਆ, ਦੋਨੇ ਪਾਸੇ ਤਾਂ ਨਹੀਂ ਹੈ।
ਬਾਬਾ ਬਾਬਾ ਨੂਰ।
ਮਿਊਜ਼ਿਕ ਸਾਡਾ ਤੇਜ਼ ਹੋ ਗਿਆ।
ਇਹ ਬੂਟ ਕੱਟ।
ਕਿੱਥੇ ਲੱਗੀ ਫੋਨ ਲਾਉਣ ਤੂੰ?
ਬੂਟ ਕੱਟ ਤਾਂ ਉਹਨੇ ਯਾਰ ਜਮੇ ਹੀ ਨਹੀਂ ਪਾਉਣੀ।
ਨਹੀਂ ਭਾਜੀ, ਉਹ ਨੈਰੋ ਵੀ।
ਉਹ ਨੈਰੋ ਇਹ ਪਾ ਕੇ ਥੋੜੀ ਖੁਸ਼ ਆ।
ਆ ਦੇਖੋ, ਬਲੈਕ ਦੇ ਵਿੱਚ ਇੱਕ ਆ ਵੀ ਕਲਰ ਹੈਗਾ।
ਮੈਂ ਕਹਿੰਦਾ ਆਹ ਲੈ ਜਾਂਦੇ, ਨੈਰੋ ਕਰਾ ਲੂੰਗੇ ਇਹਨੂੰ।
ਚੱਲ ਠੀਕ ਆ।
ਐਮ ਸਾਈਜ਼ ਹੀ ਆ ਇਹ ਚੌਧਰੀ ਸਾਹਿਬ?
ਐਮ ਸਾਈਜ਼ ਹੈ ਭਾਜੀ।
ਬਾ ਇਹ ਦੋ ਠੀਕ ਆ। ਇਹ ਤਾਂ ਬਾਈ ਨੇ ਪੱਕੀ ਸਿਲੈਕਟ ਕਰ ਲੈਣੀ।
ਟੀ-ਸ਼ਰਟ ਕਾਲਰ ਵਾਲੀ ਲਾ ਦਵਾਂ ਨਾ?
ਟੀ-ਸ਼ਰਟ ਹਾਂ, ਕਾਲਰ ਵਾਲੀ। ਨਹੀਂ ਨਹੀਂ ਨਹੀਂ, ਗੋਲ ਗਲਾ ਨਹੀਂ।
ਕਾਲਰ ਹੀ।
ਕਾਲਰ ਹੀ, ਕਾਲਰ ਹੀ। ਕਾਲਰ ਵਾਲੀ ਉਹ ਪਰ ਸਰਦਾਰ ਬੰਦੇ ਦੇ ਤਾਂ ਫਿਰ ਕਾਲਰ ਵਾਲੀ ਉਹ ਥੋੜੀ ਠੀਕ ਲੱਗਦੀ। ਤੇ ਟੀ-ਸ਼ਰਟ ਵੀ ਐਮ ਸਾਈਜ਼ ਹੀ ਆਉਣਾ ਮੈਨੂੰ ਲੱਗਦਾ। ਹਾਂ।
ਆ ਤਾਂ ਹੈਗੀ।
ਹੈਗੀ ਹੈ।
ਹੂੰ।
ਦੋ ਤੁਸੀਂ ਮੋੜ ਗਏ ਸੀਗੇ, ਹੈਗੀ ਤੁਹਾਡੇ ਕੋਲ?
ਨਹੀਂ, ਹੈਗੀ ਆ ਇਹ। ਹਾਂ।
ਮੈਂ ਤੁਹਾਨੂੰ ਹੋਰ ਫਰੈਸ਼ ਆਰਟੀਕਲ ਵੀ ਦਿਖਾ ਦਿੰਦਾ।
ਕੱਪੜੇ ਚੌਧਰੀ ਸਾਹਿਬ, ਹੁਣ ਜਾਂ ਤਾਂ ਤੁਸੀਂ ਭਾਈ ਕੱਪੜੇ ਇਹਨਾਂ ਦੇ ਸ਼ੀਟ ਚੇਂਜ ਕਰੋ, ਨਹੀਂ ਵੀ ਕਿਤੇ ਸਾਨੂੰ
ਭਾਜੀ ਲੋ।
ਇਹਦੇ ਨਾਲ ਦੀ ਪਾਈ ਵੀ ਆ ਭਾਜੀ ਨੇ,
ਦੁਕਾਨ ਨਾ ਚੇਂਜ ਕਰਨੀ ਪਵੇ, ਕਿਉਂਕਿ ਗੱਲ ਪਤਾ ਕਿਆ ਹੈ,
ਨਹੀਂ, ਹੋਰ
ਇਹਦੇ ਨਾਲ ਦੀ ਭਾਜੀ ਨੇ ਪਾਈ ਵੀ ਆ।
ਉਹ ਸੇਮ ਆ ਵੀ ਹੈਗੀ ਆ।
ਨਹੀਂ, ਇਹ ਅਲੱਗ ਚੀਜ਼ ਹੈ,
ਇਹ ਵੀ ਲੈ ਗਏ ਵੇ
ਨਹੀਂ ਨਹੀਂ, ਆ ਵੀ
ਇਹ ਅਲੱਗ ਹੈ। ਇਹ ਵੀ ਲੈ ਨਹੀਂ, ਇਹ ਹੋਰ ਆਇਆ ਭਾਜੀ,
ਉਹ ਹੈਗੀ ਆ ਯਾਰ।
ਆ
ਇਹ ਵੀ ਹੈਗੀ।
ਆ ਵੀ ਹੈਗੀ ਆ,
ਹੈਗੀ ਗ੍ਰੇ ਕਲਰ।
ਅੱਛਾ,
ਇਹ ਤੁਸੀਂ ਨਾ ਡਿਜ਼ਾਈਨ ਚੇਂਜ ਕਰੋ।
ਇਹ ਵੀ ਹੈਗੀ ਆ, ਦੋਵਾਂ ਭਾਈਆਂ ਦੀਆਂ ਸੇਮ ਆ,
ਇਹ ਵੀ ਹੈਗੀ ਆ। ਦੋਹੇ ਭਾਈ ਕੋ ਸੇਮ ਹੈ ਇਹਨਾਂ ਕੋ।
ਲੋ ਜੀ, ਹੋਰ ਕੱਢ ਦਿੰਦੇ ਆ, ਵਾਧੂ ਸਟਾਕ ਪਿਆ, ਟੈਨਸ਼ਨ ਨਾ ਲਓ।
ਪਿੱਛੇ ਜੇ ਮੈਂ ਲੈ ਗਿਆ ਤਾਂ। ਹਾਂ, ਹੈ ਜਿਹਾ ਥੋੜਾ ਅਲੱਗ ਜਿਹਾ ਕਲਰ ਦਿਖਾਓ। ਹਾਂ, ਆਹ ਟੀ-ਸ਼ਰਟ ਤਾਂ ਵਧੀਆ ਤੀ।
ਪਰ ਇਹ ਰੰਗ ਬਰੰਗੀ।
ਆਹ ਚੀਜ਼ ਥੋੜੀ ਜਿਹੀ ਹਾਂ ਜ਼ਿਆਦਾ ਆਊਟ ਹੋ ਗਈ, ਜਾਂ ਤਾਂ ਇੱਕੇ ਕਲਰ ਹੁੰਦਾ ਨਾ।
ਆਹ ਲਓ, ਇਹ ਵੀ ਵਾਈਟ ਦੀ, ਇਹ ਵੀ ਵਧੀਆ।
ਮਨਕੀਰਤ।
ਇਸ ਬਲੈਕ ਕਲਰ ਚ ਆਹ ਨਾ ਹੋਵੇ ਉੱਪਰ।
ਆਹ
ਬਲੈਕ ਮੈਂ ਹੋਰ ਦੇਖ ਲੈਂਦਾ।
ਹਾਂ, ਉਹ ਚਲੋ ਆ ਤਾਂ ਜ਼ਿਆਦੀ ਹੈ ਚਿੱਟੀ ਆ।
ਬਲੈਕ ਚ ਹੋਰ ਦਿਖਾ ਯਾਰ।
ਆਹ ਲਓ, ਆਹ ਬਲੈਕ ਜੋ ਸਭ ਤੋਂ ਬੈਸਟ ਕੱਪੜਾ ਹੈ।
ਓਏ।
ਖੋਲੋ ਦਾ ਆਰਟੀਕਲ ਹੈ।
ਗਿੱਧਾ ਪਾਓ, ਗਿੱਧਾ ਪਾਓ ਭਾਈ, ਗਿੱਧਾ ਪਾਓ, ਪਾਓ ਗਿੱਧਾ ਪਾਓ।
ਆਹ ਹੈਗੀ ਜਿਹੜੀ ਤੁਸੀਂ ਕੱਢੀ,
ਆਹ ਤਾਂ ਹੈਗੀ, ਹਾਂ, ਆਹ ਨੀਚੇ ਵਾਲੀ ਹੈਗੀ ਆ ਨੀਚੇ।
ਆਹ ਆਰਟੀਕਲ
ਹਰੀ ਹੈਗੀ ਆ।
ਆ ਵੀ ਯਾਰ ਹੈਗਾ ਏ।
ਹੈਗਾ ਇਹ?
ਹਾਂ।
ਓਏ।
ਆਹ ਵਾਲੀ ਹੈਗੀ,
ਆ ਹੈ ਇਹ ਨਹੀਂ।
ਨਹੀਂ।
ਇੱਕ ਆ ਗ੍ਰੀਨ ਹੈ।
ਇਹ ਨਹੀਂ ਹੈ।
ਕੋਈ ਨਾ, ਪਹਿਲਾਂ ਤੁਸੀਂ ਦਿਖਾ ਲਓ ਜਿਹੜੀਆਂ ਦਿਖਾਣੀਆਂ, ਫੇਰ ਅਸੀਂ ਕਰਦੇ ਸਿਲੈਕਟ।
ਇਹ ਰਹਿਣ ਦੋ।
ਇਹ ਤਾਂ ਹੈਗੀ, ਇਹ ਤਾਂ ਸੇਮ ਹੀ ਹੈਗੀ, ਸੇਮ ਆ, ਸੇਮ ਆਹੀ ਕਲਰ। ਹਾਂ, ਸੇਮ ਹੀ ਹੈਗੀ ਆ।
ਰੈੱਡ ਵਗੈਰਾ ਦਿਖਾ ਦਵਾਂ ਭਾਈ ਕਲਰ?
ਨਾ ਨਾ, ਇਹ
ਰੈੱਡ ਜ਼ਿਆਦਾ ਆਹ ਦਿਖਾ ਦਿਓ। ਹਾਂ, ਕਿਹੜੀ ਹੈ ਇਹ?
ਹਾਂ।
ਆ ਵੀ ਵੈਸੇ ਠੀਕ।
ਆਰਟੀਕਲ ਜਿਹੜਾ ਬਲੈਕ।
ਰੈੱਡ ਮੈਂ ਤਾਂ ਪਾ ਲੈਂਦਾ, ਉਹ ਬਾਈ ਦਾ ਤਾਂ ਥੋੜਾ ਜਿਹਾ ਔਖਾ। ਆ ਵੀ ਠੀਕ ਆ।
ਬਾਕੀ ਭਾਜੀ ਫਿਰ ਨੀਟਿੰਗ ਦੇ ਵਿੱਚ ਹੈ ਦੂਸਰੀ।
ਅੱਛਾ, ਉਹ ਕੱਪੜਾ ਦੂਜਾ ਆ ਗਿਆ।
ਹਾਂਜੀ, ਉਹ ਦੂਸਰਾ ਕੱਪੜਾ ਹੈ। ਇਹਨਾਂ 'ਚ ਦੇਖੋ ਹੁਣ, ਸਿਲੈਕਟ ਕਰੋ। ਵੈਸੇ ਸਿੰਪਲ ਸੋਬਰ ਸਭ ਤੋਂ ਬੈਸਟ ਹੈ ਭਾਜੀ ਕੱਪੜਾ ਇਹ, ਉਹਨਾਂ ਨੂੰ ਪਸੰਦ ਵੀ ਛੇਤੀ ਆ ਜਾਣਾ। ਬਾਕੀ ਤੁਸੀਂ ਦੇਖ ਲਓ ਆਰਟੀਕਲ।
ਬਲੈਕ ਕਲਰ ਯਾਰ, ਬਾਕੀ ਤਾਂ ਕਿਹੜੀ ਮੰਮੀ?
ਗ੍ਰੇ ਜੀ। ਨਾ, ਇੱਕ ਗਾਜਰੀ ਜੀ।
ਵੈਸੇ ਬਲੈਕ ਉਹਨਾਂ ਨੇ ਪਾ ਲੈਣਾ।
ਬਲੈਕ।
ਪਾ ਲੈਣਾ।
ਮੈਂ ਕਹਿੰਦਾ ਜੇ ਆਹ ਗਾਜਰੀ ਜਿਹੜੀ ਮੰਮੀ ਕਹਿੰਦੀ ਆ ਵੀ ਠੀਕ ਆ ਵੈਸੇ। ਹੈਂ?
ਉਹ ਵੀ ਆਰਟੀਕਲ ਪਿਆ।
ਹੈ ਤਾਂ ਇਹ ਵੀ ਘੈਂਟ ਆ, ਇਹ ਵੀ ਚੀਜ਼
ਇਹ ਬਲੈਕ ਦੇਖਣਾ, ਬਲੈਕ ਦੇ ਵਿੱਚ ਆਹ ਆਰਟੀਕਲ ਆ ਜਿਹੜਾ।
ਬਲੈਕ ਯਾਰ ਚੌਧਰੀ ਸਾਹਿਬ, ਆਹ ਤਾਂ ਚੱਲ ਠੀਕ ਆ।
ਹਾਂਜੀ।
ਪਰ ਇਹ ਕੱਪੜੇ ਨਾਲੋਂ ਯਾਰ ਮੈਂ ਕਹਿੰਦਾ ਆਹ ਚੀਜ਼ ਜ਼ਿਆਦਾ ਵਧੀਆ ਦੀ ਇਹ, ਪਰ ਕਲਰ
ਇਹ ਨੀਟਿੰਗ ਦੇ ਵਿੱਚ ਹੈ ਭਾਜੀ, ਇਹ ਹੋਰ ਚੀਜ਼ ਹੈ।
ਇਹ ਕੱਪੜਾ ਜ਼ਿਆਦਾ ਵਧੀਆ ਹੈ ਇਹਦਾ, ਪਰ ਕਾਲਰ ਦੂਜੇ ਆ ਗਏ ਯਾਰ।
ਇਹ ਫਿਰ ਉਹਦੇ ਵਿੱਚ ਆ ਜਾਂਦੀ, ਮੈਟ ਦੇ ਵਿੱਚ ਆ ਜਾਂਦੀ।
ਕਾਲਰ ਹੈ ਨਾ ਇਹਦੇ।
ਇਹ ਚ ਕੱਪੜੇ ਚ ਹੋਊਗੀ।
ਇਹ ਕਾਟਨ ਫੈਬਰਿਕ ਚਾਹੀਏ ਆ, ਇਹਦੇ ਵਿੱਚ ਨਹੀਂ ਹੋਣੀ। ਇਹ ਆ ਨੀਟਿੰਗ ਚ ਆ ਜਾਊਗੀ ਆ ਚੀਜ਼।
ਇਹ ਤਾਂ ਯਾਰ ਆਹ ਜਿਹੜੀ ਮੈਂ ਪਾਈ ਵੀ ਆ, ਸੇਮ ਹੀ ਹੋ ਜਾਣਾ ਕੰਮ।
ਬਸ ਲਾਈਨਿੰਗ ਦਾ ਫਰਕ ਹੈ।
ਹਾਂ, ਇਹਦੀ ਦੂਜੀ।
ਲਾਈਨ ਦਾ ਫਰਕ ਆ।
ਸਹੀ ਹੈ ਜਨਾਬ, ਆ ਚੀਜ਼ ਆ ਜਾਣੀ।
ਹਾਂ, ਨਹੀਂ, ਆ ਵੀ ਹੈਗੀ ਆ, ਇਹ ਸੇਮ ਹੀ ਹੈਗੀ ਆ।
ਆ ਹੈਗੀ ਹੈ।
ਇਹ ਚੀਜ਼ 'ਚ ਬਲੈਕ ਕਲਰ ਮਿਲ ਜੂ?
ਵਾਈਟ ਪਿਆ ਭਾਜੀ।
ਵਾਈਟ ਨਹੀਂ ਯਾਰ, ਬਲੈਕ ਚਾਹੀਦਾ। ਦੇਖੋ ਭਾਈ ਫਿਰ ਹੁਣ ਕਰੋ ਸਿਲੈਕਟ। ਹੈਂ, ਮੈਂ ਕਹਿੰਦਾ ਜੇ ਬਲੈਕ ਲੈਣੀ ਆ ਟੀ-ਸ਼ਰਟ, ਫਿਰ ਆਹ ਦੋਹਾਂ ਚੋਂ ਦੇਖ ਲੈਂਦੇ ਆ ਇੱਕ।
ਜੇ ਉਹਦੇ ਨਾਲ ਲੋਅਰ ਚੱਕੀ ਨੀਚੇ ਵਾਲੀ।
ਦੇਖੋ ਤੁਸੀਂ ਕਿਹੜੀ ਕਹਿੰਦੇ।
ਆਹ ਦੇਖੋ, ਇਹਦੇ ਨਾਲ ਮੈਚ ਕਰ ਦਿੰਦੇ ਬਲੈਕ, ਇਹਦੇ ਨਾਲ ਬਹੁਤ ਵਧੀਆ ਲੱਗਣੀ ਹੈ।
ਲੋਅਰ ਨੀਚੇ ਵਾਲੀ, ਹਾਂ, ਇਹਦੇ ਨਾਲ ਬਲੈਕ
ਇਹ
ਲਾਈਟ ਡਾਰਕ ਦਾ ਕੰਬੀਨੇਸ਼ਨ ਬਣ ਜਾਣਾ ਜੀ। ਆਹ ਲੈ ਲਓ, ਸਭ ਤੋਂ ਬੈਸਟ ਆਰਟੀਕਲ।
ਹਾਂ,
ਆਹ ਲੈ ਲਈ ਫਿਰ
ਕਲਰ ਕੁਲਰ ਦਾ ਚੌਧਰੀ ਸਾਹਿਬ ਫਿਰ।
ਟੈਨਸ਼ਨ ਨਾ ਲਓ ਭਾਜੀ, ਮੈਂ ਤੁਹਾਨੂੰ ਲਾਈਟ ਵੇਟ ਦਿੱਤੀ ਨਹੀਂ ਇਸੀ ਕਰਕੇ। ਟੈਨਸ਼ਨ ਨਾ ਲਓ, ਕੋਈ ਨਾ ਹੋਰ ਲੈ ਜਿਓ,
ਕੋਈ ਨਾ, ਆਪਾਂ ਮੋੜ ਕੇ ਲੈ ਜਾਣੀ, ਟੈਨਸ਼ਨ ਨਹੀਂ।
ਉਹ ਤਾਂ ਭਲਾ ਹੈਗਾ ਹੀ ਆ ਫਿਰ।
ਕੋਈ ਨਾ।
ਇਹ
ਆਹ ਕਰ ਦਵਾਂ ਫਿਰ?
ਫਿਰ ਆਪਾਂ ਇੱਕ ਦੇ ਨਾਲ ਦੋ ਲੈ ਕੇ ਜਾਣੀਆਂ, ਇੱਕ ਨਾਲ ਇੱਕ ਫ੍ਰੀ।
ਤੇ ਹਾਂ, ਠੀਕ ਆ, ਤੇ
ਕੋਈ ਨਾ ਕੋਈ ਨਾ, ਜ਼ਰੂਰ ਜੀ, ਮੋਸਟ welcome. ਆਹ ਕਰ ਦਵਾਂ ਫਿਰ ਡਨ।
ਆਹ ਕਰ ਲਈਏ ਹਨਾ।
ਆਹੀ ਕਰ ਦੋ ਫਿਰ ਇੱਕ।
ਤੇ ਦੂਸਰੀ ਹੋਰ ਨਾਲ ਹੁਣ ਕੀ ਲੈਣਾ? ਸ਼ਰਟ ਲੈਣੀ
ਇੱਕ ਲੋਅਰ ਨਾਲ ਯਾਰ ਫਿਰ ਐਂ ਕਰੋ, ਸ਼ਰਟ ਦੇਖ ਲੈਂਦੇ ਆ ਇੱਕ, ਹਨਾ?
ਇੱਕ ਸ਼ਰਟ ਦੇਖ ਲਓ। ਹਾਂਜੀ
ਸ਼ਰਟ ਦੇਖ ਲਓ।
ਹਾਂ, ਟੀ-ਸ਼ਰਟਾਂ ਤਾਂ ਕਿਉਂਕਿ ਹੋਰ ਹੈਗੀਆਂ ਵੀ ਆ, ਇੱਕ ਸ਼ਰਟ ਲੈ ਲੈਂਦੇ।
ਭਾਜੀ, ਚੈੱਕ ਦੇ ਵਿੱਚ ਦੇਖਣੀ, ਪਲੇਨ ਕਿੱਦਾਂ ਦੇਖਣੀ?
ਨਹੀਂ, ਚੈੱਕ ਦਿਖਾ ਦਿਓ ਯਾਰ, ਚੈੱਕ। ਉਹ ਪਲੇਨ ਥੋੜੀ ਘੱਟੇ ਮੈਨੂੰ ਤਾਂ ਹੁਣ ਉਹਦੇ ਸਾਰੇ ਕੱਪੜਿਆਂ ਦਾ ਪਤਾ ਨਾ, ਉਹ ਥੋੜਾ ਜਿਹਾ ਚੈੱਕ ਪਾ ਕੇ ਹੀ ਖੁਸ਼ ਆ ਜ਼ਿਆਦਾ।
ਮੈਂ ਭਾਈ ਦੀ ਡਿਊਟੀ ਸਾਂਭਦੀ, ਤੁਸੀਂ ਦੇਖ ਲਓ।
ਮੰਮੀ ਨੇ ਆਪਣੀ ਡਿਊਟੀ ਸਾਂਭੀ ਵੀ ਆ।
ਹੋਰ ਕਿਆ। ਆ ਦੇਖ ਇੱਧਰ, ਆ ਦੇਖ ਇੱਧਰ, ਆ ਦੇ ਮੂੰਹ ਚੱਲ ਵੇਖ।
ਦੇਖੋ ਭਾਜੀ ਕਲਰ
ਓਏ ਲੈ ਲੈ ਮੁੜ ਕੇ ਲੈ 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 ਲੈ।
ਚੈੱਕ ਦੇ ਵਿੱਚ।
ਗੁੱਸੇ ਹੋ ਗਿਆ ਉਹ।
ਉੱਤੇ ਨਾ ਨਾ ਉਹਦੇ
ਉਹ ਕਹਿੰਦਾ ਮਨ
ਭਾਜੀ ਆਹ ਵੀ ਸ਼ਰਟ ਬਹੁਤ ਪਿਆਰੀ ਹੈ।
ਦੀਦੀ, ਉਹਦੇ ਦੀਦੀ,
ਕਿਹੜੀ ਜੀ
ਆਹ
ਉਹਦੇ ਦੀਦੀ, ਉਹਦੇ ਦੀਦੀ, ਉਹਦੇ।
ਇਹ?
ਬਹੁਤ ਪਿਆਰੀ ਸ਼ਰਟ ਹੈ ਭਾਜੀ।
ਹੂੰ,
ਇਹ
ਥੋੜੀ ਜਿਹੀ ਛੋਟੀ ਐਕਣਾ ਦੀ ਡੱਬੀ ਦਿਖਾਓ ਚੌਧਰੀ ਸਾਹਿਬ।
ਛੋਟੀ ਡੱਬੀ ਚ
ਹਾਂ, ਥੋੜਾ ਜਿਹਾ ਬੜਾ ਚੈੱਕ ਨਾ ਹੋਵੇ।
ਓਏ
ਆਹ ਕਲਰ ਨੂੰ ਠੀਕ ਲੱਗਿਆ,
ਕਿਹੜਾ?
ਮਨਜੀਤ।
ਬਾਕੀ ਹੋਰ ਦੇਖਦੇ ਆ।
ਹਾਂ, ਕਲਰ ਤਾਂ ਠੀਕ ਹੈ, ਵਧੀਆ।
ਉਹਦਾ ਚੈੱਕ ਵੀ ਸੋਹਣਾ ਹੈ, ਇਹਦਾ ਨਾ ਥੋੜਾ ਜਿਹਾ ਬੜਾ ਬੜਾ ਪੀਲਾ ਪੀਲਾ ਜਿਹਾ ਰੰਗ ਆ ਇਹਦੇ ਵਿੱਚ।
ਪੀਲਾ ਪੀਲਾ ਜਿਹਾ ਵੀ ਊਂ ਵੀ ਚੈੱਕ ਕਾਫੀ ਬੜਾ ਏ, ਛੋਟਾ ਚੈੱਕ ਚਾਹੀਦਾ, ਉਹ ਵਧੀਆ ਲੱਗਦਾ।
ਇੰਨਾ ਕਿ ਚੱਲੂਗਾ ਭਾਜੀ ਆ ਚੀਜ਼?
ਹਾਂ, ਇਦਾਂ ਦਾ ਦਿਖਾਓ।
ਆ ਵੀ ਸ਼ਰਟ ਵਧੀਆ।
ਸ਼ਰਟ ਤਾਂ ਘੈਂਟ ਹੈ ਇਹ ਵੀ।
ਇਦਾਂ ਬਲੈਕ ਪੈਂਟ ਨਾਲ ਪਾਉਣੀ ਹੁੰਦੇ।
ਹਾਂਜੀ, ਬਲੈਕ ਪੈਂਟ ਨਾਲ ਲਾਈਟ ਕਲਰ ਵਧੀਆ ਲੱਗਣਾ।
ਹਾਂ, ਇਹ ਵੀ ਚਲੋ ਠੀਕ ਹੈ, ਛੋਟਾ ਹੀ ਹੈ ਚੈੱਕ।
ਰੈੱਡ ਕਲਰ ਆ ਚੀਜ਼ ਪਾ ਲਓ।
ਆ ਠੀਕ ਲੱਗਦਾ ਇਹ।
ਆ ਨੀਚੇ ਵਾਲਾ ਦਿਖਾਇਓ, ਦੂਜੇ ਨੰਬਰ ਵਾਲਾ।
ਹਾਂ, ਆਹ
ਨੂਰੂ ਕਿੱਥੇ ਨੇ ਪੁੱਤ?
ਇਹ ਵੀ ਸ਼ਰਟ ਵਧੀਆ ਭਾਜੀ।
ਇਹ ਵੀ ਠੀਕ ਲੱਗਦਾ।
ਕਲਰ ਤਾਂ ਠੀਕ, ਇਹਨੂੰ ਆਪਸ਼ਨ ਚ ਕੱਢ ਲੈਣੇ ਹਨ, ਬਾਅਦ ਚ ਦੇਖ ਲਿਓ।
ਇਹ ਠੀਕ ਲੱਗਦੀ ਹੈ।
ਚਲੋ ਕੋਈ ਨਹੀਂ, ਪਿਆ ਰਹਿਣ ਦੋ ਹਜੇ, ਆਪਸ਼ਨ ਇੱਥੇ ਆਪਣੇ ਕੋਲੇ ਪਿਆ, ਕੋਈ ਗੱਲ ਨਹੀਂ।
ਨੂਰ ਪੁੱਤ
ਲੈ ਇੱਧਰ ਇਹਨੂੰ ਸ਼ੀਸ਼ਾ ਦਿਖਦਾ।
ਤੂੰ ਵੀ ਕਰ
ਆਪਣੇ ਆਪ ਨੂੰ ਲੜਾਈ ਕਰੀ ਜਾਂਦੀ ਸੀ ਸ਼ੀਸ਼ੇ 'ਚ।
ਹੋਰ।
ਉੱਠੂੰਗੀ।
ਆਹ ਲਓ ਭਾਜੀ, ਇੱਕ ਮਲਟੀ ਸ਼ੇਡ ਚ ਦੇਖੋ ਜੀ।
ਹਜੇ ਕੋਈ ਪਸੰਦ ਜਿਹਾ ਨਹੀਂ ਆਉਂਦਾ। ਐ ਆ ਵੀ ਹੋਰ ਦੇਖ ਲਈਏ ਜਿਹੜੀਆਂ ਦੋ ਚਾਰ ਪਈਆਂ ਉਹ ਵੀ ਦੇਖ।
ਉਹ ਜਦ ਤੱਕ ਨਹੀਂ ਪਸੰਦ ਆਣਾ ਚੌਧਰੀ ਸਾਹਿਬ, ਜਦ ਤੱਕ ਤੁਸੀਂ ਕੱਢਣ ਤੇ ਨਹੀਂ ਨਾ ਰੁਕਦੇ ਜਦ ਤੱਕ।
ਹਾਂ,
ਹਜੇ
ਐ ਹੁੰਦਾ ਵੀ ਆ ਵੀ ਦੇਖ ਹੀ ਲਈਏ।
ਪਸੰਦ ਕਰ ਲਓ।
ਹਾਂ, ਜਿਹੜਾ ਸਟਾਕ ਤੁਹਾਡੇ ਕੋਲ ਹੈਗਾ ਪਹਿਲਾਂ ਸਾਨੂੰ ਸਾਰਾ ਦਿਖਾਓ।
ਹਾਂ, ਮੈਂ ਸਾਰਾ ਹੀ ਕੱਢਤਾ, ਬਾਕੀ ਉਹ ਵੀ ਡਿਸਪਲੇ ਲੱਗੀ ਵੀ, ਇੱਕ ਵਾਰ ਡਿਸਪਲੇ ਵੀ ਦੇਖ ਲਓ ਜੇ ਉਹਦੇ ਵਿੱਚ ਕੁਝ ਪਸੰਦ ਹੈਗਾ ਤੁਹਾਨੂੰ।
ਅੱਛਾ, ਇਹ ਐਮ ਸਾਈਜ਼ ਹੀ ਹੈ?
ਇਹ ਸਾਰਾ ਐਮ ਸਾਈਜ਼ ਹੈ ਭਾਜੀ।
ਐਮ ਸਾਈਜ਼ ਹੈ ਇਹ।
ਆ ਦੇ ਪੁੱਤ, ਆ ਦੇ।
ਛੋਟੂ ਯਾਰ, ਉਹ ਲਿਆਈ ਉਹ। ਹਾਂ, ਲਾਈਨਿੰਗ ਵਾਲੀ ਹੈ ਨਾ।
ਆ ਵੀ ਲਾਈਨਿੰਗ।
ਆ ਵੀ ਸ਼ਰਟ ਤਾਂ ਵਧੀਆ ਏ।
ਆ ਦੇ, ਆ ਦੇ ਪੁੱਤ, ਕਿਆ ਹੈ?
ਦੇਖੋ ਤਾਂ ਕਿ ਦੂਜਾ ਹੀ ਚੈੱਕ ਕੇ ਦੇਖਣਾ,
ਚੱਕ ਦੇਖੋ ਮੈਂ
ਚੈੱਕ ਲੈ ਲਓ ਫਿਰ।
ਆਹੀ ਚੈੱਕ ਦੇਖਣਾ ਵੀ ਜਿਹੜੀ ਗੁਲਾਬੀ ਜਿਹੀ ਦੇਖੀ ਤੀ, ਉਹ ਠੀਕ ਲੱਗਿਆ ਹੈ।
ਪਲੇਨ ਵੀ ਦੇਖ ਕੇ ਦੇਖ ਲਓ ਇੱਕ ਵਾਰੀ।
ਪਲੇਨ ਵੀ ਦੇਖ ਲਓ,
ਹਾਂ, ਪਲੇਨ ਵੀ ਦੇਖ।
ਪਲੇਨ ਵੀ
ਦਿਖਾ ਦਿਓ ਚੌਧਰੀ ਸਾਹਿਬ ਪਲੇਨ ਦੇ ਵੀ ਦੋ ਚਾਰ ਪੀਸ।
ਹਾਂ, ਨਹੀਂ ਐਦਾਂ ਨਹੀਂ ਆ,
ਹੁਣ ਤੂੰ ਚੁੱਪ ਨਾ ਕਰੀ।
ਕਿੱਦਾਂ?
ਆਹ ਜਿਹੜੀਆਂ
ਕਿਹੜੀਆਂ?
ਆਹੀ ਦਿਖਾ ਰਿਹਾ ਜੀ, ਆਹੀ ਆਰਟੀਕਲ ਹੈ। ਹਾਂਜੀ, ਉਹ ਬੜੇ ਸਾਈਜ਼।
ਉਹੀ ਹੋਣਾ ਸੇਮ, ਉਹ ਸਾਈਜ਼ ਉਧਰ ਇੱਧਰ ਬੜਾ ਹੋਣਾ ਨਾ ਪਿਆ, ਤਾਂ ਕਰਕੇ।
ਹਾਂ, ਤੇ ਇਹ ਪਲੇਨ ਆਰਟੀਕਲ ਹੈ।
ਇਹ ਆ ਗਿਆ ਜੀ ਪਲੇਨ ਆਪਣਾ ਆਰਟੀਕਲ।
ਇਹਦੇ ਵਿੱਚ ਵਾਈਟ ਮਿਲ ਜੂਗਾ।
ਨਹੀਂ, ਵਾਈਟ ਤਾਂ ਕਿਆ ਕਰਨਾ,
ਵਾਈਟ ਵਾਲਾ ਤਾਂ ਸਾਡਾ ਔਖਾ ਹੀ।
ਵਾਈਟ ਵਾਲਾ ਔਖਾ ਕੰਮ ਆ।
ਵਾਈਟ ਤੇ ਸਾਡੇ ਘਰੇ ਨਿਆਣਿਆਂ ਨੇ ਵਾਈਟ ਕਰ ਦੇਣਾ ਘਰੇ।
ਆਹ ਲਓ ਭਾਜੀ, ਕਰੀਮ ਕਲਰ। ਇਹ ਚ ਆਹ ਕਲਰ ਮਿਲ ਜਾਏਗਾ।
ਸਹੀ ਗੱਲ ਆ।
ਠੀਕ ਹੈ।
ਬਾਕੀ ਲਾਈਨਿੰਗ ਦੇ ਵਿੱਚ ਦੋ ਤਿੰਨ ਆਰਟੀਕਲ ਹੋਰ ਵੀ।
ਲਾਈਨਿੰਗ ਵਾਲੇ ਤਾਂ ਰਹਿਣ ਦੋ, ਕਾਹਨੂੰ ਤੁਹਾਡੀ ਤੈਅ ਖੋਲੀ ਜਾਣੀ, ਹਨਾ। ਤੇ ਕਰੋ ਹੁਣ ਭਾਈ ਸਿਲੈਕਟ ਫਿਰ। ਮੈਨੂੰ ਤਾਂ ਸਭ ਤੇ ਜਾਣੀ ਇੱਕ ਆ ਵੀ ਵਧੀਆ ਏ, ਹਨਾ। ਤੇ ਨਹੀਂ, ਇਹ ਤਾਂ ਰਹਿਣ ਦੋ, ਆ ਵੀ ਠੀਕ ਆ ਵੈਸੇ ਕਲਰ। ਕਲਰ ਆਹ ਦੋਹੇ ਵਧੀਆ ਆ, ਚੈੱਕ ਵੀ ਛੋਟਾ ਦੋਨੇ ਸ਼ਰਟਾਂ ਦਾ।
ਤੁਸੀਂ ਦੇਖ ਲਓ ਫਿਰ ਕਿੱਦਾਂ ਦੀ ਲੈਣੀ। ਮੰਮੀ, ਤੁਸੀਂ ਕੀ ਕਹਿੰਦੇ?
ਮੈਂ ਤਾਂ ਪਿੰਕ ਜੀ ਕਹਿੰਦੀ ਸੀ, ਉਹ ਜਿਹੜੀ ਪਈ ਹੈ।
ਆਹਾ ਮੰਮੀ, ਵੈਸੇ ਠੀਕ ਆ ਇਹ, ਮੈਂ ਵੈਸੇ ਕੱਢੀ ਦੀ ਆਪਸ਼ਨ 'ਚ ਇਹ ਪਹਿਲਾਂ ਮੈਂ ਕਿਹਾ ਤਾਂ ਵੀ ਇਹ ਠੀਕ।
ਠੀਕ ਲੱਗਦੀ ਹੈ।
ਠੀਕ ਆ ਹਨਾ। ਬਸ ਫਿਰ ਚੌਧਰੀ ਸਾਹਿਬ ਹੁਣ ਮਾਤਾ ਨੇ ਕਹਿਤਾ ਇਹੀ ਕਰ ਦੋ ਫਿਰ। ਹਾਂ।
ਹੋਰ ਕੁਝ ਭਾਜੀ?
ਹੋਰ ਤਾਂ ਬਸ ਹੁਣ ਇੱਕ ਸੂਟ ਹੋ ਗਿਆ ਭਾਈ ਸਾਡੇ ਵੱਲੋਂ। ਇੱਕ ਬੇਬੇ ਨੂੰ ਫੜਾ ਦੇਣਾ ਸੂਟ ਅਸੀਂ, ਇੱਕ ਬਾਪੂ ਨੂੰ ਫੜਾ ਦੇਣਾ।
ਦੋਹਾਂ ਬਰਥਡੇ ਹੈਗਾ ਤਾਂ ਭਾਜੀ?
ਦੋਹਾਂ ਦੇ ਬਰਥਡੇ ਦਾ ਯਾਰ ਲੰਘ ਗਿਆ।
ਲੰਘ ਗਿਆ।
ਬਰਥਡੇ ਦਾ ਲੰਘ ਗਿਆ।
ਪੈਂਡਿੰਗ ਹੈ।
ਗਿਫਟ ਨਹੀਂ, ਬਰਥਡੇ ਵੀ ਹਜੇ ਪੈਂਡਿੰਗ ਆ, ਮਨਾਇਆ ਨਹੀਂ।
ਅੱਛਾ, ਮਨਾਇਆ ਨਹੀਂ।
ਹਾਂ, ਭਾਬੀ ਗਏ ਹੋਏ ਤੇ ਪੇਕਿਆਂ ਨੂੰ।
ਅੱਛਾ, ਅੱਛਾ।
ਤਾਂ ਕਰਕੇ ਫਿਰ ਪੈਂਡਿੰਗ ਰੱਖ ਲਿਆ ਤਾ। ਹੁਣ ਮਨਾਉਣਾ ਇੱਕ ਅੱਧੇ ਦਿਨ ਚ।
ਠੀਕ ਹੈ।
ਤਾਂ ਕਰਕੇ ਫਿਰ ਹੁਣ ਗਿਫਟ ਲਿਜਾ ਕੇ ਰੱਖਣ ਲੱਗੇ ਪਹਿਲਾਂ ਹੀ, ਹੈਨਾ।
ਕੋਈ ਦੇਈ ਉਹ ਲੋਰਾ।
ਤੇ ਲਓ ਜੀ, ਹੁਣ ਸਾਡੀ ਸ਼ਾਪਿੰਗ ਹੋ ਗਈ ਕੰਪਲੀਟ, ਬਾਈ ਜੋਗੇ ਲੈ ਲਏ ਗਿਫਟ, ਹੈਨਾ। ਤੇ ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।